ਸੌਰੀ, ਤੁਹਾਨੂੰ ਵੇਟ ਕਰਨੀ ਪਈ ਜੀ, ਹੈ ਨਾ? ਮੈਂ ਪਹਿਲਾਂ ਉੱਧਰ ਗਿਆ ਸੀ ਨਕੋਦਰ ਵਾਲੀ ਮੰਡੀ, ਹੈ ਨਾ ਜੀ।
ਸਰ, ਆਹੀ ਢੇਰੀ ਚੈੱਕ। ਪ੍ਰਧਾਨ ਜੀ, ਪ੍ਰਧਾਨ ਜੀ।
ਪੱਕਾ ਨਹੀਂ ਪਤਾ ਕਦੋਂ ਤੱਕ ਹੋਣਾ। ਜਿਹਦੀ ਸ਼ਾਰਟੇਜ ਪੈਂਦੀ ਆ, ਉਹਦਾ ਖਰੀਦਦਾਰ ਪਰਚੇਜ਼ਰ ਜ਼ਿੰਮੇਵਾਰ ਆ ਜਾਂ ਮਿਲਰ ਜ਼ਿੰਮੇਵਾਰ ਆ, ਤੇ ਜਾਂ ਜਿਹੜੇ ਸਾਡਾ ਮਿਲ ਵਾਲੇ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ।
ਉਹਦਾ ਫਿਰ ਅੱਛਾ, ਬਾਹਰ।
ਔਰ ਏਜੰਸੀ ਵਾਲਾ ਕਿੱਥੇ ਗਿਆ?
ਅੱਛਾ, ਇੱਕ ਬਾਰਦਾਨਾ ਹੋ ਗਿਆ, ਇੱਕ ਤੁਹਾਡਾ ਹੀ ਹੋ ਗਿਆ, ਫਿਰ ਲਿਫਟਿੰਗ ਦਾ। ਇਹੀ ਦੋ ਮੇਜਰ ਹੈਗੇ?
ਮੇਨ ਹੈ ਜੀ।
ਮੇਨ ਹੈਗੇ ਨੇ, ਅੱਛਾ, ਅੱਛਾ।
ਇਹ ਸਾਡਾ ਵੀ ਆ, ਜ਼ਿਮੀਂਦਾਰ ਦਾ ਕੀ ਕਸੂਰ ਹੈ? ਹੁਣ ਮੰਡੀ ਸਾਰੀ ਭਰੀ ਪਈ ਆ, ਜੇ ਨਹੀਂ ਬੋਲੀ ਹੁੰਦੀ ਤੇ ਇਹ ਮਤਲਬ ਬਹੁਤ ਮਾੜਾ ਹਾਲ ਹੋਣਾ, ਇਹ ਤਾਂ ਲੋਕਾਂ ਨੇ ਬਾਹਰ ਚਲੇ ਜਾਣਾ ਫਿਰ ਇਸ ਹਿਸਾਬ ਨਾਲ। ਇਹਨਾਂ ਦੀ ਤਾਂ ਪ੍ਰੋਬਲਮ ਆ ਬਾਰਦਾਨਾ, ਬਾਰਦਾਨਾ ਫਿਰ ਡੀਐਮ ਸਾਹਿਬ ਨਾਲ ਮੀਟਿੰਗ ਕੀਤੀ ਆ, ਉਹ ਕਹਿੰਦੇ ਬਾਰਦਾਨਾ ਮਤਲਬ ਹੈਗਾ ਸਾਡੇ ਕੋਲ ਵਾਧੂ ਆ।
ਕਿੱਥੇ ਹੈਗੇ ਨੇ ਏਜੰਸੀਜ਼ ਦੇ?
ਸਰ, ਰਾਜਵੀਰ ਭਾਜੀ, ਆ ਜਾਓ, ਸਾਹਿਬ ਬੁਲਾਉਂਦੇ ਨੇ, ਅੱਗੇ ਚੱਲ ਜਾਓ ਮਾੜਾ ਜਿਹਾ। ਅੱਗੇ ਚੱਲ ਜਾਓ, ਅੱਗੇ, ਹਾਂਜੀ। ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ।
ਆਓ, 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 ਇੱਧਰ ਆਓ।
ਭਾਜੀ, ਰਾਜ, ਥੋੜਾ ਪਿੱਛੇ ਨੂੰ ਹੀ ਮਾੜਾ। ਹਾਂਜੀ ਸਰ, ਸਾਹਮਣੇ ਇੱਕ ਮਿੰਟ, ਹਾਂ, ਸਾਰੇ।
ਆਜੋ, ਥੋੜਾ ਥੋੜਾ ਆਪਾਂ ਫੜ ਲੈਂਦੇ ਨੇ।
ਹਾਂਜੀ।
ਆ ਲਓ।
ਠੀਕ ਹੈ ਸਰ।
ਕਰਾਓ ਸ਼ੁਰੂ। ਮੂੰਹ ਮਿੱਠਾ ਕਰਿਓ ਤੇ ਸਾਡਾ ਝੋਨਾ ਵੀ ਵਿਕਾ ਕੇ ਜਾਓ।
ਠੀਕ ਹੈ।
ਬਾਹਰ
ਨਹੀਂ, ਉਹ ਤਾਂ ਨਵਾਂ ਬਾਹਰ ਦਾ ਨਹੀਂ, ਬਾਹਰ ਦਾ ਤਾਂ ਕਹਿ ਤਾ, ਸੈਲਰ ਵਾਲੀ ਹੈਗੀ ਆ।
ਬਾਰਦਾਨਾ ਵੀ ਸੈਲਰ ਮਾਲ ਵੀ ਨਹੀਂ ਦਿੰਦਾ, ਨਵਾਂ ਲੱਗ, ਪਰ ਹੁਣ ਬਹੁਤ ਜ਼ਿਆਦਾ ਰਸ਼ ਹੈ।
ਸਰ, ਆਪਾਂ ਨਵਾਂ ਹੀ ਦਵਾਂਗੇ ਸਰ।
ਹਾਂਜੀ ਸਰ, ਕੀ ਨਾਮ ਜੀ?
ਬਲਵਿੰਦਰ ਸਿੰਘ ਜੀ।
ਭਾਜੀ, ਅੱਜ ਮੰਡੀਆਂ ਦੇ ਵਿੱਚ ਪਰਚੇਜ਼ਿੰਗ ਸ਼ੁਰੂ ਹੋ ਚੁੱਕੀ ਹੈਗੀ ਆ ਜੀ। ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਖੁਸ਼ੀ ਦੀ ਗੱਲ ਹੈ, ਪਰਚੇਜ਼ ਚਾਲੂ ਹੋ ਗਈ ਹੈ, ਪਰ ਕੁਝ ਪ੍ਰੋਬਲਮਾਂ ਵੀ ਹੈਗੀਆਂ ਜਿਹੜੀਆਂ ਸਰਕਾਰ ਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਜੀ। ਜਿੱਦਾਂ ਸਾਡੇ ਮਹਿਤਪੁਰ ਐਸਡੀ ਸਾਹਿਬ, ਅੱਜ ਉਹਨਾਂ ਨੇ ਬੋਲੀ ਚਾਲੂ ਕਰਵਾ ਦਿੱਤੀ ਹੈ ਜੀ, ਜਿਹਦੇ ਵਿੱਚ ਹਾਲੇ ਤੱਕ ਕੋਈ ਬਾਰਦਾਨੇ ਦਾ ਸਾਨੂੰ ਕੋਈ ਪੁਖਤਾ ਪ੍ਰਬੰਧ ਨਹੀਂ ਦਿਸ ਰਿਹਾ। ਔਰ ਮਿਲਰ ਜਿਹੜੇ ਹੈਗੇ ਆ ਜੀ, ਉਹ ਵੀ ਆਪਣੀ ਹੜਤਾਲ ਦੇ ਉੱਪਰ ਹੈਗੇ ਆ। ਕਦੋਂ ਮਾਲ ਚੁੱਕਣਾ, ਕਦੋਂ ਨਹੀਂ ਚੁੱਕਣਾ, ਇਹਦੇ ਵਾਸਤੇ ਸਾਨੂੰ ਹਾਲੇ ਕੁਝ ਨਹੀਂ, ਕੋਈ ਪ੍ਰੋਪਰ ਜਵਾਬ ਵਧੀਆ ਤਰੀਕੇ ਨਾਲ ਨਹੀਂ ਮਿਲ ਸਕਿਆ। ਦੂਸਰੀ ਗੱਲ ਇਹ, ਅਗਰ ਜੇ ਅਸੀਂ ਮਾਲ ਭਰ ਕੇ ਵੀ ਰੱਖ ਲੈਂਦੇ ਆ, ਉਹਦੀ ਸ਼ਾਰਟੇਜ ਆਏਗੀ, ਉਹ ਭਰਪਾਈ ਕੌਣ ਕਰੇਗਾ? ਮਿਲਰ ਕਰੇਗਾ, ਪਰਚੇਜਰ ਕਰੇਗਾ, ਕਿ ਜਾਂ ਅਸੀਂ ਜਿਹੜਾ ਮਿਹਨਤਾਨਾ 1.5 ਰੁਪਇਆ ਜਾਂ 1.75 ਰੁਪਇਆ ਸਾਨੂੰ ਮਿਲਦਾ ਆ, ਜਾਂ ਉਹ 'ਚੋਂ ਭਰਪਾਈ ਕਰਾਂਗੇ? ਇਸ ਵਾਰੀ ਸਰਕਾਰ ਨੂੰ ਇਸ ਵੱਲ ਵੀ ਥੋੜ੍ਹਾ ਧਿਆਨ ਦੇਣਾ ਚਾਹੀਦਾ ਜੀ।
ਸਰ, ਜੇਕਰ ਗੱਲ ਕਰੀਏ ਆੜ੍ਹਤੀ ਐਸੋਸੀਏਸ਼ਨ ਦੇ, ਤੁਸੀਂ ਮਹਿਤਪੁਰ ਦੇ ਪ੍ਰਧਾਨ ਹੈਗੇ ਆ।
ਜੀ।
ਤੁਹਾਡੀ ਆੜ੍ਹਤੀ ਐਸੋਸੀਏਸ਼ਨ ਦੀ ਜਿਹੜੀ ਹੈਗੀ ਆ ਇੱਕ ਮੀਟਿੰਗ ਵੀ ਜਿਹੜੀ ਮੰਤਰੀਆਂ ਨਾਲ ਹੋਈ ਆ, ਜਿਸ ਤੋਂ ਬਾਅਦ ਜਿਹੜਾ ਹੈਗਾ ਹੜਤਾਲ ਖਤਮ ਹੋਈ ਹੈਗੀ ਆ। ਕੀ ਮੰਗਾਂ ਸੀਗੀਆਂ ਤੇ ਕੀ ਜਿਹੜੀਆਂ ਮੰਗਾਂ ਹਜੇ ਤੱਕ ਤੁਹਾਡੀਆਂ ਪੂਰੀਆਂ ਨਹੀਂ ਹੋਈਆਂ ਤੇ ਫਿਰ ਤੁਹਾਨੂੰ ਹੜਤਾਲ ਤੇ ਬਹਿਣਾ ਪੈ ਸਕਦਾ?
ਦੇਖੋ ਜੀ, ਸਾਡੇ ਜਿਹੜੇ ਪੰਜਾਬ ਲੈਵਲ ਦੇ ਬੋਡੀ ਦੇ ਪ੍ਰਧਾਨ ਹੈਗੇ ਆ ਜੀ, ਇਹਦਾ ਤਾਂ ਜੋ ਸਾਨੂੰ ਕਾਲ ਕਰਨਗੇ ਜੀ, ਅਸੀਂ ਉਹਨਾਂ ਦਾ ਸਿਰ ਮੱਥੇ ਆ ਜੀ। ਬਾਕੀ ਸਾਡੇ ਜਗੋਤਾ ਸਾਹਿਬ ਆ ਜੀ, ਵਾਈਸ ਪ੍ਰਧਾਨ ਸਾਡੇ ਆ, ਤੇ ਜਿੱਦਾਂ ਜੋ ਵੀ ਹੁਕਮ ਹੋਇਆ ਜੀ, ਉਸ ਤਰੀਕੇ ਨਾਲ ਅਸੀਂ ਅੱਗੇ ਦੀ ਕਾਰਵਾਈ ਜੋ ਪੇਸ਼ ਕਰਾਂਗੇ।
ਨਹੀਂ, ਜਿਹੜੀਆਂ ਮੰਗਾਂ ਸੀਗੀਆਂ ਤੁਹਾਡੀਆਂ, ਉਹ ਪੂਰੀਆਂ ਹੋ ਗਈਆਂ?
ਇੱਕ 2.5 ਰੁਪਏ ਵਾਲੀ ਸਾਡੀ ਮੰਗ ਸੀ ਜਿਹੜੀ ਜੀ, ਉਹ ਮਾਨ ਸਾਹਿਬ ਨੇ ਕਿਹਾ ਵੀ ਜੋ ਵੀ ਅਗਰ ਸੈਂਟਰ ਗੌਰਮੈਂਟ ਤੋਂ ਰੱਖਾਂਗੇ, ਅਦਰਵਾਈਜ਼ ਨਹੀਂ ਹੋ ਸਕਿਆ ਤੇ ਉਹ ਮਤਲਬ ਭਰਪਾਈ ਸਾਡੀ, ਸਾਨੂੰ ਵਿਸ਼ਵਾਸਨ ਦਿੱਤਾ ਗਿਆ ਜੀ, ਵਿਸ਼ਵਾਸ ਦਿਵਾਇਆ ਗਿਆ ਇਸ ਗੱਲ ਦਾ। ਔਰ ਅਸੀਂ ਫਿਰ ਹੜਤਾਲ ਜਿਹੜੀ ਆ ਆਪਣੀ ਵਾਪਸ ਲਈ ਆ ਜੀ। ਪਰ ਸ਼ੈਲਰ ਵਾਲੇ ਜਿਹੜੇ ਹਾਲੇ ਤੱਕ ਉਹ ਆਪਣੀ ਜੋ ਆਪਣੀ ਡਿਮਾਂਡਸ ਹੈਗੀ ਆ, ਉਹ ਰੱਖ ਰਹੇ ਆ ਜੀ। ਉਹਨਾਂ ਦੀ ਮੰਨਣੀਆਂ ਚਾਹੀਦੀਆਂ ਜੀ, ਕਿਉਂਕਿ ਉਹ ਚੱਲੂਗਾ ਤੇ ਸਾਡਾ ਸਾਰਾ ਸਿਸਟਮ ਚੱਲੇਗਾ।
ਸਰ, ਅੱਜ ਪਰਚੇਜ਼ਿੰਗ ਸ਼ੁਰੂ ਹੋ ਚੁੱਕੀ ਹੈਗੀ ਝੋਨੇ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਮਾਰਕੀਟ ਕਮੇਟੀ ਮਹਿਤਪੁਰ ਦੇ ਵਿੱਚ ਸਾਡੀ ਤਿੰਨ ਮੰਡੀਆਂ ਆਉਂਦੀਆਂ ਜੀ। ਤਿੰਨਾਂ ਮੰਡੀਆਂ ਵਿੱਚ ਮਾਰਕੀਟ ਕਮੇਟੀ ਵੱਲੋਂ ਕਿਸਾਨਾਂ ਵਾਸਤੇ ਬਿਜਲੀ, ਪਾਣੀ, ਛਾਂ ਦੇ ਸਾਰੇ ਮੁਕੰਮਲ ਪ੍ਰਬੰਧ ਕੀਤੇ ਜਾ ਚੁੱਕੇ ਹਨ। ਅੱਜ ਮਾਨਯੋਗ ਐਸਡੀਐਮ ਸਾਹਿਬ ਲਾਲ ਵਿਸ਼ਵਾਸ ਜੀ ਬੈਂਸ ਜੀ ਵੱਲੋਂ ਅੱਜ ਮਹਿਤਪੁਰ ਦਾਣਾ ਮੰਡੀ ਵਿੱਚ ਸਰਕਾਰੀ ਖਰੀਦ ਸ਼ੁਰੂ ਕਰਵਾ ਦਿੱਤੀ ਗਈ ਹੈ। ਉਹ ਸਾਰੇ ਕਿਸਾਨ ਵੀ ਉੱਥੇ ਹਾਜ਼ਰ ਸੀਗੇ, ਸਾਰੇ ਆੜ੍ਹਤੀ ਸਾਹਿਬਾਨ ਵੀ ਹਾਜ਼ਰ ਸੀ। ਮਾਨਯੋਗ ਐਸਡੀਐਮ ਸਾਹਿਬ ਨੇ ਆੜ੍ਹਤੀਆਂ ਨੂੰ ਆਸ਼ਵਾਸਨ ਦਵਾਇਆ ਤੇ ਕਿਸਾਨਾਂ ਨੂੰ ਆਸ਼ਵਾਸਨ ਦਵਾਇਆ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਤਰ੍ਹਾਂ ਇਲਾਵਾ ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਉਹ ਮੰਡੀ ਵਿੱਚ ਆਪਣਾ ਸੁੱਕਾ ਝੋਨਾ ਲੈ ਕੇ ਆਉਣ, ਤਾਂ ਜੋ ਉਹਨਾਂ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਆੜ੍ਹਤੀ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਹੋ ਪੰਜਾਬ ਦੇ ਤੁਸੀਂ।
ਜੀ।
ਤੁਹਾਡੀਆਂ ਮੀਟਿੰਗਾਂ ਵੀ ਹੋਈਆਂ, ਜੀ। ਹੜਤਾਲਾਂ ਵੀ ਕੀਤੀਆਂ ਗਈਆਂ।
ਜੀ, ਜੀ।
ਹੁਣ ਕੀ ਸਿੱਟਾ ਨਿਕਲਿਆ ਹੈਗਾ?
ਦੇਖੋ ਜੀ, ਸਾਡੀ ਸਰਕਾਰ ਦੇ ਨਾਲ ਸਾਡੀ ਜਿਹੜੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਸਾਨੂੰ ਆਪ ਆਸ਼ਵਾਸਨ ਦਵਾਇਆ, ਜਿਹੜੀਆਂ ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਵਾ ਉਹ ਜਾਇਜ਼ ਆ ਔਰ ਅਸੀਂ ਸੈਂਟਰ ਨਾਲ ਉਹ ਰਿਲੇਟਡ ਆ, ਉਹ ਸੈਂਟਰ ਦੇ ਨਾਲ ਅਸੀਂ ਗੱਲਬਾਤ ਕਰਕੇ ਤੁਹਾਨੂੰ ਅਸੀਂ ਤੁਹਾਡੀਆਂ ਮੰਗਾਂ ਸਾਰੀਆਂ ਪੂਰੀਆਂ ਕਰਾਂਗੇ। ਮੰਗਾਂ ਤੁਹਾਡੀਆਂ ਜਾਇਜ਼ ਆ। ਅਗਰ ਕਿਤੇ ਕੁਤਾਹੀ ਰਹਿ ਜਾਂਦੀ ਆ, ਅਗਰ ਕੋਈ ਤੁਹਾਡੀ ਭਰਪਾਈ ਪੂਰੀ ਨਹੀਂ ਹੁੰਦੀ ਤੇ ਉਹ ਪੰਜਾਬ ਸਰਕਾਰ ਉਹ ਸਾਡੀ ਭਰਪਾਈ ਪੂਰੀ ਕਰੇ।
ਅੱਜ ਮੰਡੀਆਂ ਦੇ ਵਿੱਚ ਝੋਨੇ ਦੀ ਪਰਚੇਸਿੰਗ ਸ਼ੁਰੂ ਹੋ ਚੁੱਕੀ, ਖਰੀਦ ਹੋ ਚੁੱਕੀ ਹੈ ਸ਼ੁਰੂ।
ਜੀ।
ਤੇ ਪ੍ਰਬੰਧ ਕਿਸ ਤਰ੍ਹਾਂ ਦੇ ਲੱਗ ਰਹੇ ਆ?
ਦੇਖੋ ਜੀ, ਮਾਰਕੀਟ ਕਮੇਟੀਆਂ ਦੇ ਪ੍ਰਬੰਧ ਤਾਂ ਪੂਰੇ ਆ, ਇਹ 'ਚ ਤਾਂ ਕੋਈ ਦੋ ਰਾਏ ਨਹੀਂ। ਪਾਣੀ ਵਾਈਜ਼, ਲਾਈਟ ਵਾਈਜ਼, ਹਰ ਤਰ੍ਹਾਂ ਦੇ ਪ੍ਰਬੰਧ ਪੂਰੇ ਆ, ਸਭ ਕੁਝ ਪੂਰਾ ਵਾ। ਬਾਰਦਾਨਾ ਜਿਹੜਾ ਹੈਗਾ ਉਹਦੀ ਸਟਿਲ ਪ੍ਰੋਬਲਮ ਇਸ ਤਰ੍ਹਾਂ ਹੈਗੀ ਆ ਵੀ ਇੰਸਪੈਕਟਰ ਨੂੰ ਪੁੱਛਿਆ ਵੀ ਜੇ ਸ਼ੈਲਰਾਂ ਵਾਲੇ ਸਾਨੂੰ ਪੁਰਾਣਾ ਬਾਰਦਾਨਾ ਦੇਣ ਤੋਂ ਜਵਾਬ ਦੇ ਗਏ, ਉਹਨਾਂ ਨੇ ਮਾਲ ਲਵਾਉਣ ਤੋਂ ਜਵਾਬ ਦੇ ਦਿੱਤਾ ਕਿ ਸਾਡੀ ਸਟ੍ਰਾਈਕ ਨਹੀਂ ਖੁੱਲ੍ਹੀ, ਤੁਹਾਡੀ ਸਟ੍ਰਾਈਕ ਖੁੱਲ੍ਹੀ ਆ। ਔਰ ਬਾਰਦਾਨਾ ਨਿਊ ਜਿਹੜਾ ਬਾਰਦਾਨਾ ਵਾ ਉਹ ਇੱਥੇ ਇੰਸਪੈਕਟਰ ਸਾਹਿਬ ਨੂੰ ਪੁੱਛਿਆ ਸੀਗਾ ਤੇ ਉਹਨਾਂ ਨੇ ਕਿਹਾ ਜੀ ਅਸੀਂ ਦੇਣ ਨੂੰ ਤਿਆਰ ਆ। ਐਸਡੀਐਮ ਸਾਹਿਬ ਵੀ ਆਏ ਸੀਗੇ ਤੇ ਸੈਕਟਰੀ ਸਾਹਿਬ ਤੇਜਿੰਦਰ ਜੀ ਵੀ ਇੱਥੇ ਸੀਗੇ ਤੇ ਉਹਨਾਂ ਨੇ ਉਸ ਵੇਲੇ ਇੰਸਪੈਕਟਰ ਨੂੰ ਹਦਾਇਤ ਕੀਤੀ ਵੀ ਜਿਹੜੀ ਬੋਲੀ ਕੀਤੀ ਗਈ ਆ ਉਹਦਾ ਸਾਰਾ ਜਿਹੜਾ ਵਾ ਬਾਰਦਾਨਾ ਦਿੱਤਾ ਜਾਵੇ।
ਜੀ ਸਰ। ਸਰ, ਅੱਜ ਮੰਡੀਆਂ ਦੇ ਵਿੱਚ ਪਰਚੇਸਿੰਗ ਸ਼ੁਰੂ ਹੋ ਚੁੱਕੀ ਹੈ, ਮਹਿਤਪੁਰ 'ਚ ਖੜੇ ਆ, ਨਕੋਦਰ ਵੀ ਕਰ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਜੀ, ਜੀ। ਹਾਂਜੀ, ਮੰਡੀਆਂ ਦੇ ਵਿੱਚ ਪਰਚੇਸਿੰਗ ਦਾ ਜਿਹੜਾ ਹੈਗਾ ਦੌਰ ਹੁਣ ਸ਼ੁਰੂ ਹੋ ਚੁੱਕਾ ਹੈਗਾ। ਮੈਂ ਦੇਖ ਰਿਹਾ ਹੈਗਾ ਕਿ ਆਮਦ ਵੀ ਜਿਹੜੀ ਹੈਗੀ ਹੈ ਹੁਣ ਸਬਸਟੈਂਸ਼ੀਅਲੀ ਆਣੀ ਸ਼ੁਰੂ ਹੋ ਗਈ ਹੈ ਔਰ ਅਗਲੇ 4-5 ਦਿਨਾਂ ਦੇ ਵਿੱਚ ਜਿਹੜਾ ਹੈਗਾ ਰਸ਼ ਹੋਰ ਵੱਧ ਜਾਏਗਾ। ਅਸੀਂ ਉਹਨੂੰ ਐਂਟੀਸਪੇਟ ਕਰ ਲਿਆ ਹੈਗਾ। ਮੇਰੀ ਹੁਣੇ ਡੀਐਫਐਸਸੀ ਸਾਹਿਬ ਦੇ ਨਾਲ ਗੱਲ ਹੋਈ ਹੈਗੀ ਹੈ। ਮੇਰੇ ਨਾਲ ਇੱਥੇ ਸੈਕਟਰੀ ਮਾਰਕੀਟ ਕਮੇਟੀ ਵੀ ਹੈਗੇ ਨੇ, ਡੀਐਫਐਸਓ ਸਾਹਿਬ ਵੀ, ਇੰਸਪੈਕਟਰਸ ਵੀ ਨੇ ਮੰਡੀ ਦੇ, ਤੇ ਅਸੀਂ ਆਪਣੇ ਵੱਲੋਂ ਪੂਰੇ ਜਿਹੜੇ ਪ੍ਰਯਤਨ ਕਰਾਂਗੇ ਕਿ ਜਿਹੜਾ ਹੈਗਾ ਹੈਸਲ ਫ੍ਰੀ ਹੋ ਜਾਏ। ਬਾਰਦਾਨੇ ਦੇ ਇਸ਼ੂ ਦਾ ਜਿਹੜਾ ਇੱਥੇ ਮੁੱਦਾ ਉਠਾਇਆ ਗਿਆ ਸੀਗਾ ਕਿ ਬਾਰਦਾਨੇ ਦੀ ਅਵੇਲੇਬਿਲਟੀ ਨੂੰ ਲੈ ਕੇ ਥੋੜ੍ਹਾ ਪ੍ਰਸ਼ਨ ਚਿੰਨ੍ਹ ਸੀਗੇ, ਉਹ ਡੀਐਫਐਸਸੀ ਸਾਹਿਬ ਨੇ ਗੱਲ ਕਰ ਲਈ ਹੈਗੀ ਆ। ਉਹ ਆਪਾਂ ਜਿਹੜਾ ਹੈਗਾ ਤੁਰੰਤ ਪ੍ਰਭਾਵ ਦੇ ਨਾਲ ਉਹਨੂੰ ਪ੍ਰੋਵਾਈਡ ਕਰ ਰਹੇ ਹੈਗੇ ਆ।
ਸਰ, ਕਿਸਾਨਾਂ ਨੂੰ ਕੀ ਮੈਸੇਜ ਹੈ?
ਕਿਸਾਨਾਂ ਨੂੰ ਮੈਸੇਜ ਹੈਗਾ ਕਿ ਜਿਹੜੀ ਆਮਦ ਲੈ ਕੇ ਆ ਰਹੇ ਹੈਗੇ ਨੇ, ਇੰਸ਼ੋਰ ਕਰਨ ਕਿ ਉਹਦੇ ਵਿੱਚ ਜਿਹੜਾ ਮੋਇਸਚਰ ਕੰਟੈਂਟ ਹੈਗਾ ਉਹ ਸਰਕਾਰ ਦੀ ਹਦਾਇਤਾਂ ਦੇ ਮੁਤਾਬਿਕ ਹੋਵੇ, ਕਿਉਂਕਿ ਜੇਕਰ ਉਹਦੇ ਵਿੱਚ ਦਿੱਕਤ ਆਉਂਦੀ ਹੈਗੀ ਹੈ ਤੇ ਸਮਾਨ ਤਾਂ ਇੱਥੇ ਆ ਜਾਂਦਾ ਹੈਗਾ, ਮਤਲਬ ਫਸਲ ਇੱਥੇ ਆ ਜਾਂਦੀ ਹੈਗੀ ਹੈ ਔਰ ਬਾਅਦ ਵਿੱਚ ਉਹਨੂੰ ਜਦੋਂ ਲੈਣ ਦੇ ਵਿੱਚ ਦਿੱਕਤ ਆਉਂਦੀ ਹੈਗੀ ਹੈ ਤੇ ਫਿਰ ਦੋਵੇਂ ਧਿਰ ਜਿਹੜੇ ਹੈਗੇ ਆ, ਮਤਲਬ ਪਰਚੇਸਿੰਗ ਏਜੰਸੀਜ਼ ਵੀ ਪਰੇਸ਼ਾਨ ਹੁੰਦੀਆਂ, ਕਿਸਾਨ ਵੀ ਪਰੇਸ਼ਾਨ ਹੁੰਦਾ ਹੈ। ਤੇ ਉਸ ਤੋਂ ਬਚਣ ਲਈ ਇਹ ਮੇਰੀ ਕਿਸਾਨਾਂ ਨੂੰ ਹਦਾਇਤ ਹੈਗੀ ਹੈ ਕਿ ਉਹ ਜਿਹੜੀ ਹੈਗੀ ਹੈ ਸਰਕਾਰੀ ਜਿਹੜੇ ਵੀ ਨਿਰਦੇਸ਼ ਹੈਗੇ ਉਹਨਾਂ ਦੀ ਪਾਲਣਾ ਦਾ ਅਨੁਸਰਨ ਕਰਦੇ ਹੋਏ ਉਸੇ ਕੁਆਲਿਟੀ ਦਾ ਲੈ ਕੇ ਆਉਣ ਜਿਸ ਕੁਆਲਿਟੀ ਦਾ ਜਿਹੜਾ ਹੈਗਾ ਸਰਕਾਰ ਵੱਲੋਂ ਚੱਕਿਆ ਜਾਂਦਾ ਹੈ।
ਸਰ, ਅੱਜ ਤੁਸੀਂ ਕੁਆਲਿਟੀ ਵੀ ਚੈੱਕ ਕੀਤੀ ਹੈ ਝੋਨੇ ਦੀ?
ਜੀ।
ਕੀ ਕੀ ਲੱਗਦਾ ਹੈਗਾ?
ਕੁਆਲਿਟੀ ਠੀਕ ਹੈਗੀ ਹੈ ਜੀ, ਪਰ ਇਹ ਹੈਗਾ ਕਿ ਜਿਹਨੂੰ ਆਪਾਂ ਕਹਿੰਦੇ ਹੈਗੇ ਆ ਕਿ ਬਿਲੋ ਪਾਰ ਕੁਆਲਿਟੀ, ਉਹ ਵੀ ਵਿੱਚ ਵਿੱਚ ਆਂਦੀ ਹੈਗੀ ਆ ਔਰ ਮੇਰਾ ਉਹੀ ਦੁਬਾਰਾ ਕਹਿਣਾ ਹੈਗਾ ਕਿ ਉਸ ਤੋਂ ਗੁਰੇਜ਼ ਕੀਤਾ ਜਾਵੇ। ਕਈ ਵਾਰੀ ਹੁੰਦਾ ਕਿ ਹਜੇ ਫਸਲ ਦੇ ਵਿੱਚ ਮੋਇਸਚਰ ਹੁੰਦਾ ਹੈ ਕਿ ਕਿਸਾਨ ਥੋੜ੍ਹਾ ਜਲਦੀ ਕਰ ਲੈਂਦਾ ਹੈਗਾ, ਉਸ ਚੀਜ਼ ਤੋਂ ਬਚਿਆ ਜਾਵੇ। ਉਹਦੇ ਨਾਲ ਜਿਹੜੀ ਹੈਗੀ ਆ ਅਲਟੀਮੇਟਲੀ ਕਿਸਾਨ ਹੀ ਸੌਖਾ ਰਹਿੰਦਾ ਹੈ।